ਗਵਰਾ ਸ਼ਹਿਰ ਵਿੱਚ ਲਗਾਤਾਰ ਲੁੱਟਖੋਦੀਆਂ ਵਾਰਦਾਤਾ ਸਾਹਮਣੇ ਆ ਰਹੀਆਂ ਹਨ ਜਿਸ ਕਾਰਨ ਸਥਾਨਕ ਲੋਕਾਂ ਵਿੱਚ ਡਰ ਦਾ ਮਾਹੌਲ ਬਣਿਆ ਹੋਇਆ ਹੈ ਲੁਟਖੋ ਦਾ ਹੁਣ ਇੱਕ ਹੋਰ ਤਾਜ਼ਾ ਮਾਮਲਾ ਸਾਹਮਣੇ ਆਇਆ ਹੈ ਪੁਲਾਹੀ ਰੋਡ ਤੇ ਜਿੱਥੇ ਕਿ ਆਪਣੇ ਬੱਚੇ ਦੀ ਫੀਸ ਜਮ੍ਹਾਂ ਕਰਵਾਉਣ ਜਾ ਰਹੇ ਮਾਤਾ ਪਿਤਾ ਨਾਲ ਮੋਟਰਸਾਈਕਲਸ ਵਾਰ ਦੋ ਲੁਟੇਰੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦੇ ਕੇ ਫਰਾਰ ਹੋ ਗਏ ਇਸ ਸਾਰੇ ਮਾਮਲੇ ਸੰਬੰਧੀ ਜਾਣਕਾਰੀ ਦਿੰਦਿਆਂ ਆਸ਼ੂ ਸ਼ਰਮਾ ਵਾਸੀ ਮਹਿਲਾ ਤੰਬਾਕੂ ਕੂਟਾ ਨੇ ਦੱਸਿਆ ਕਿ ਉਹ ਪੁਲਾਹੀ ਰੋਡ ਤੇ ਆਪਣੀ ਪਤਨੀ ਨਾਲ ਆਪਣੇ ਬੱਚੇ ਦੀ ਸਕੂਲ ਦੀ ਫੀਸ ਦੇਣ ਜਾ ਰਹੇ ਸਨ ਤਾਂ ਜਦੋਂ ਉਹ ਪੁਲਾਹੀ ਰੋਡ ਤੇ ਪਹੁੰਚੇ ਤਾਂ ਮੋਟਰਸਾਈਕਲਸ 'ਤੇ ਦੋ ਲੁਟੇਰਿਆਂ ਨੇ ਉਸ ਦੀ ਪਤਨੀ ਦੇ ਗਲ ਵਿੱਚ ਪਾਈ ਸੋਨੇ ਦੀ ਚੇਨ ਚੱਟ ਕੇ ਫਰਾਰ ਹੋ ਗਏ ਜਿਸ ਨਾਲ ਉਹ ਮੋਟਰਸਾਈਕਲ ਤੋਂ ਹੇਠਾ ਡਿੱਗ ਗਏ ਤੇ ਉਹਨਾਂ ਦੀ ਪਤਨੀ ਸ਼ਿਵਾਨੀ ਜ਼ਖਮੀ ਹੋ ਗਈ ਉਹਨਾਂ ਦੱਸਿਆ ਕਿ ਇਸ ਸਾਰੀ ਵਾਰਦਾਸਬੰਦੀ ਫਗਵਾੜਾ ਪੁਲਿਸ ਨੂੰ ਸੂਚਨਾ ਦੇ ਦਿੱਤੀ ਗਈ ਹੈ ਮੇਰਾ ਨਾਮ ਜੀ ਆਸ਼ੂ ਸ਼ਰਮਾ ਜੀ ਹਾਂ ਜੀ ਸਿੱਧੀ ਥਾਣੇ ਚਾਹੀਏ ਕੀ ਮਾਮਲਾ ਕੀ ਸਾਰਾ ਮੈਂ ਜੀ ਇਦਾਂ ਆਪਣਾ ਪ্লাই ਰੋਡ ਤੇ ਜਾ ਰਿਹਾ ਸੀਗਾ ਮੇਰੇ ਬੱਚਾ ਪੜਦਾ ਕਮਲਾ Nehru ਸਕੂਲੇ ਉਹਦੀ ਫੀਸ ਫੂਲ ਜਮ੍ਹਾਂ ਕਰਵਾਉਣ ਜਾ ਰਿਹਾ ਸੀਗੇ ਤੇ ਸੱਭਾ ਮੋਟਰਸਾਈਕਲ ਵਾਲੇ ਦੇ ਕੋਲ ਮੁੰਡੇ ਆਏ ਮੋਟਰਸਾਈਕਲ ਤੇ ਤੇ ਮੇਰੀ ਵਾਈਫ ਦੀ ਗਲੇ ਤੋਂ ਚੈਨ ਨੂੰ ਹੱਥ ਪਾ ਕੇ ਮੋਟਰਸਾਈਕਲ ਤੇ ਲੱਤ ਮਾਰ ਕੇ ਸਾਨੂੰ ਛੋੜ ਦਿੱਤਾ ਤੇ ਚੈਨ ਲੈ ਕੇ ਨੱਟ ਗਏ ਕਿੰਨੇ ਵਿਅਕਤੀ ਸੀਗੇ ਜੀ ਉਹ ਦੋ ਦੋ ਜਾਨੇ ਸੀਗੇ ਮੋਟਰਸਾਈਕਲ ਦਾ ਮੈਨੂੰ ਪਤਾ ਨਹੀਂ ਲੱਗਾ ਕਿ ਮੂਵ ਵਗੈਰਾ ਬੰਨੇ ਸੀ ਉਹਨਾਂ ਨੇ ਮੂਵ ਵਗੈਰਾ ਬੰਨੇ ਹੋਏ ਸੀਗੇ ਕਿੰਨੇ ਕੋਈ ਇਹ ਸਵੇਰੇ 11:30 ਵਜੇ ਦਾ ਟਾਈਮ ਸੀਗਾ ਜੀ ਤੇ ਕਿੰਨੇ ਤੋਲੇ ਚੈਨ ਸੀ ਆਪਣੀ ਚੈਨ ਲਗਭਗ 2.5 ਤੋਲੇ ਦੀ ਸੀ ਨਹੀਂ ਕੋਈ ਸੱਟਾਂ ਵਗੈਰਾ ਵੀ ਮਾਰੀਆਂ ਉਹਨਾਂ ਨੇ ਦਿਗੇ ਜਾਂ ਦਸਤਾ ਲੱਗੀਆਂ ਆ ਉਹ ਤਾਂ ਲਤ ਮਾਰ ਕੇ ਨੱਠ ਗਏ ਜਦ ਅਸੀਂ ਤੇ ਤੁਸੀਂ ਗੱਦੇ ਸੀ ਸਰ ਅਸੀਂ ਮੋਟਰਸਾਈਕਲ ਤੇ ਸੀ ਕਿਹੜੀ ਸਾਈਡ ਨੂੰ ਫਰਾਰ ਹੋਏ ਉਹ ਮਾਰ ਕੇ ਉਹ ਗਏ ਆਪਣਾ ਜੀ ਕੀਰਤੀ ਨਗਰ ਨੂੰ ਆਪਣਾ ਬਾਈਪਾਸ ਵੱਲ ਨੂੰ ਉਧਰ ਕੀਰਤੀ ਨਗਰ ਨੂੰ ਮੁੜ ਗਏ ਸ਼ਹਿਰ ਕੋਈ ਪਹਿਚਾਨ ਦੇ ਵਿੱਚ ਆਏ ਬੰਦੇ ਨਹੀਂ ਬੰਦੇ ਕੋਈ ਕੈਮਰੇ ਆ ਵੀ ਚੱਲਦੇ ਹੋਏ ਕੈਮਰੇ ਚ ਦੇਖਿਆ ਆ ਬਹੁਤ ਜ਼ਿਆਦਾ ਸਪੀਡ ਸੀਗੀ ਪਤਾ ਨਹੀਂ ਲੱਗ ਰਿਹਾ ਕੁਝ ਇੱਕ ਕੈਮਰਾ ਹੀ ਦੇਖਿਆ ਤੇ ਮੋਟਰਸਾਈਕਲ ਵਗੈਰਾ ਪਹਿਚਾਨ ਹੋਈ ਕਿਹੜਾ ਉਹ ਪਹਿਚਾਨ ਨਹੀਂ ਹੋਈ ਮਗਰ ਵੀ ਨੱਠਿਆ ਮੈਂ ਬਟ ਇੱਕਦਮ ਹੀ ਨਿਹਰਾ ਆ ਗਿਆ ਸੀ ਮੂੰਹ ਤੇ ਤਾਂ ਪਤਾ ਨਹੀਂ ਲੱਗਾ ਇਹ ਕੋਣਾ ਕੀਦਾ ਕਿ ਇਹ ਦੇ ਮਗਰ ਮੈਂ ਨਾਟ ਰਿਹਾ ਮੈਨੂੰ ਵੀ ਨਹੀਂ ਪਤਾ ਲੱਗਿਆ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਤੁਸੀਂ ਜੀ ਕਰਨ ਆਏ ਆ ਪੁਲਿਸ ਆਈ ਸੀ ਮੌਕੇ ਤੇ ਨਹੀਂ ਮੌਕੇ ਤੇ ਨਹੀਂ ਕੀਤੀ ਨਹੀਂ ਕਿਤੇ ਨਹੀਂ ਕੋਈ ਨਾ ਕਿ ਹੁੰਦੇ ਹੀ ਐਕਚੁਅਲੀ ਆਪਣਾ ਪਹਿਲਾ ਬੰਦਾ ਦੇਖਣਾ ਜ਼ਰੂਰੀ ਸੀਗਾ ਉਹਨਾਂ ਦੇ ਸੱਟਾ ਸਿਰ ਤੇ ਲੱਗੀਆਂ ਸੀਗੀਆਂ ਤਾਂ ਉਹਨਾਂ ਨੂੰ ਪਹਿਲਾਂ ਮੈਂ ਹਸਪੀਟਲ ਵਗੈਰਾ ਲੈ ਕੇ ਗਿਆ ਕੀ ਨਾਂ ਜੀ ਉਹਨਾਂ ਦਾ ਜਿਹਨਾਂ ਦੇ ਸਾਡੇ ਵਾਈਫ ਸੀ ਬਾਨੀ ਸ਼ਰਮਾ ਕਿੱਥੇ ਦੇ ਰਹਿ ਗਏ ਹੁੰਦੇ ਅਸੀਂ ਤੰਬਾਕੂ ਕੋਟਾ ਦੇ ਨੇ ਰਹਿ ਗਏ ਲੱਗੀ ਇੱਕ ਬਲਾਈ ਰੋਡ ਦੇ ਉੱਪਰ ਚੈਨੀ ਲਈ ਜਲੋ ਬਲਾਈ ਰੋਡ ਤੇ ਇੱਕ ਲੇਡੀ ਜਾ ਰਹੀ ਸੀ ਤੇ ਪਿੱਛੋਂ ਮੋਟਰਸਾਈਕਲ ਵਾਲੇ ਉਹਨਾਂ ਦੀ ਚੇਨ ਨੂੰ ਝੱਟ ਮਾਰ ਕੇ ਚੇਨ ਖੋਲ ਲਈ ਉਹਨਾਂ ਨੂੰ ਧੱਕਾ ਦੇ ਕੇ ਸੁੱਟ ਦਿੱਤਾ। ਉਹਨਾਂ ਦੇ ਵੀ ਸੱਟਾਂ ਲੱਗ ਗਈਆਂ ਔਰ ਉਹਨਾਂ ਨੂੰ ਜਿਹੜਾ ਸਿਵਲ ਹਸਪਤਲ ਲੈ ਕੇ ਗਏ ਉਹਨਾਂ ਦਾ ਇਲਾਜ ਤੇ ਕਿੰਨੇ ਵਿਅਕਤੀ ਸੀਗੇ ਜਿਹਨਾਂ ਨੇ? ਹਾਂ 2 ਜਣੇ 2 ਜਣੇ ਸੀ ਮੋਟਰਸਾਈਕਲ ਦੇ ਉੱਤੇ। ਤੇ ਕਿੱਧਰ ਨੂੰ ਗਏ? ਉਹ ਫਲਾਈ ਵਾਲੀ ਸਾਈਡ ਨੂੰ। ਮੂਹਾਂ ਬੰਨੇ ਵੇ ਦੀ? ਨਹੀਂ ਉਹ ਨਹੀਂ ਮੂਹ ਓਪਨਿੰਗ ਸੀਗੇ। ਮੂਹ ਨਹੀਂ ਪੰਨੇ। ਤੇ ਕਿੰਨੇ ਕ ਵਜੇ ਹੋਇਆ ਹਾਦਸਾ? ਇਹ ਕਰੀਬ ਆ ਗਿਆ। 11:00 ਵਜੇ 5 ਮਿੰਟ। 11:00 ਵਜੇ ਹੋਇਆ ਹਾਦਸਾ। ਤੇ ਹੋਇਆ ਇੱਥੇ ਫਲਾਈ ਰੋਡ ਤੇ ਹੀ ਫਲਾਈ ਰੋਡ ਤੇ ਆ ਬਿਲਕੁਲ ਬੜਾ ਸੀ ਮਸਤ ਉਹਦੇ ਤੇ ਲੇਡੀਜ਼ ਲੇੜੀ ਢੂਈ ਸ਼ੇਰ ਲੋਕ ਲਈ ਲੋਕ ਲਈ ਆ ਲੇਡੀਜ਼ ਉਹਨੂੰ ਤੱਕਾ ਦੇ ਕੇ ਜਦੋਂ ਸਿੱਟਿਆ ਉਹਨਾਂ ਦੇ ਕਾਫੀ ਸੱਟਾਂ ਲੱਗ ਗਈਆਂ ਉਹਨਾਂ ਨੂੰ ਲਾ ਲਿਖੇ ਫਲਾਈ ਰੋਡ ਆਇਆ ਸੀ ਪਹਿਲਾਂ ਉਹਨੇ